ਨਾਨਕ ਬਾਰ ਸਰਬ ਕਲਾ ਸਮਰਾਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਨ ਪਰਉਪਕਾਰੀ, ਮਹਾਨ ਤਿਆਗੀ ਬੈਰਾਗੀ ਤਪਸਵੀ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਅਤੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਤਪ ਸਥਾਨ ਤੇ ਨਾਨਕਸਰ ਭਗਤੀ ਦੇ ਘਰ ਵਿਖੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਵੱਡਿਆਂ ਭਾਗਾਂ ਵਾਲੇ ਹਾਂ। ਬਾਬਾ ਜੀ ਦੇ ਅੰਮ੍ਰਿਤਮਈ ਬਚਨ ਹਰ ਐਤਵਾਰ ਦੀ ਤਰ੍ਹਾਂ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਵਿੱਚ ਬਾਬਾ ਜੀ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ ਅਤੇ ਅਖੀਰ ਅਖੀਰ ਤੇ ਜੋ ਬਾਬਾ ਜੀ ਖਾਸ ਕਰਕੇ ਇਸ ਮਾਤ ਲੋਕ ਵਿੱਚ ਡਿਊਟੀ ਲੈ ਕੇ ਆਏ ਸਨ, ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ, ਜਿਨ੍ਹਾਂ ਨੇ ਥੋੜ੍ਹੇ ਸਮੇਂ ਵਿੱਚ ਸਾਢੇ ਸੱਤ ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ। ਸੋ ਉਹਨਾਂ ਮਹਾਂਪੁਰਖਾਂ ਬਾਬਾ ਜੀ ਦੇ ਬਚਨ ਸਰਵਣ ਕੀਤੇ ਹਨ। ਸੋ ਇਹ ਨਾਨਕਸਰ ਭਗਤੀ ਦਾ ਘਰ, ਜਿੰਨੇ ਵੀ ਮਹਾਂਪੁਰਖ ਵਿਹੰਗਮ ਸੰਗਤਾਂ ਇਸ ਨਾਨਕਸਰ ਦਰਬਾਰ ਭਗਤੀ ਦੇ ਘਰ ਨਾਲ ਜੁੜੀਆਂ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਬਾਬਾ ਜੀ ਦਾ ਇਹ ਦਰਬਾਰ ਐਸਾ ਹੈ, ਇੱਥੇ ਬੰਦੇ ਦੀ ਤਾਂ ਕੀ ਗੱਲ ਹੈ, ਬਾਬਾ ਜੀ ਦੇ ਬਚਨਾਂ ਇਹ ਅਸਥਾਨ ਇੰਨਾ ਪਵਿੱਤਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ, ਸ੍ਰੀ ਗੁਰੂ ਨਾਨਕ ਦੇਵ ਜੀ ਆਪ ਹਾਜ਼ਰ ਨਾਜ਼ਰ ਇੱਥੇ ਰਹੇ ਅਤੇ ਜਿਹੜਾ ਬੰਦੇ ਦਾ ਤਾਂ ਕੀ ਗੱਲ ਹੈ, ਜਿਹੜਾ ਪੰਛੀ ਵੀ ਉੱਡ ਕੇ ਜਾਵੇ ਉਹ ਵੀ ਨਰਕਾਂ ਨੂੰ ਨਹੀਂ ਜਾਂਦਾ। ਸੋ ਐਸੀ ਬਾਬਾ ਜੀ ਨੇ ਬਖਸ਼ਿਸ਼ਾਂ ਕੀਤੀਆਂ, ਇੰਨੀ ਬੰਦਗੀ ਭਗਤੀ ਕੀਤੀ ਹੈ ਵੱਡਿਆਂ ਭਾਗਾਂ ਵਾਲੇ। ਅੱਜ ਹੀ ਬਹੁਤ ਹੀ ਸਤਿਕਾਰਯੋਗ ਬਾਬਾ ਸਰਦਾਰਾ ਸਿੰਘ ਜੀ ਦਾ ਜੋ ਦੁਸਹਿਰਾ ਸੀ, ਅੱਜ ਅੰਤਮ ਅਰਦਾਸ ਸੀ ਅੱਜ ਹੋਈ ਹੈ, ਜਿਨ੍ਹਾਂ ਨੇ ਚੌਂਹਠ ਸੱਠ ਇਕਾਹਠ ਸਾਲ ਇਸ ਬਾਬਾ ਜੀ ਦੇ ਦਰਬਾਰ ਵਿੱਚ ਬੇਅੰਤ ਸੇਵਾਵਾਂ ਕੀਤੀਆਂ, ਕੀਰਤਨ ਦੀ ਸੇਵਾ ਕੀਤੀ, ਸਤਿਗੁਰਾਂ ਨੂੰ ਚੌਰ ਝੁਲਾਉਣੇ, ਹੋਰ ਬੇਅੰਤ ਸੇਵਾਵਾਂ ਕੀਤੀਆਂ ਔਰ ਸਤਿਗੁਰਾਂ ਨੇ ਐਸੀ ਬਖਸ਼ਿਸ਼ ਕੀਤੀ, ਇੰਨੀ ਮੋਹਰ ਲਾਈ ਆ, ਹੁਕਮਨਾਮਾ ਬਖਸ਼ਿਸ਼ ਕੀਤਾ, ਜਿਨ ਕੋ ਕਿਰਪਾ ਕਰੀ ਜਗ ਜੀਵਨ ਹਰ ਉਰ ਧਾਰਿਓ ਮਨ ਮਾਝਾ, ਧਰਮ ਰਾਏ ਦਰ ਕਾਗਜ ਫਾਰੇ ਦਰ ਨਾਨਕ ਲੇਖਾ ਸਮਝਾ। ਜਿਹੜੇ ਧਰਮਰਾਜ ਨੇ ਲੇਖਾ ਪੱਤਾ ਕਰਨਾ ਸੀ, ਕਰਮ ਚੰਗੇ ਮਾੜੇ ਕਰਮ ਦੇਖਣੇ ਸੀ, ਉਹ ਸਤਿਗੁਰਾਂ ਨੇ ਐਸੀ ਬਖਸ਼ਿਸ਼ ਕੀਤੀ, ਉਹ ਧਰਮਰਾਜ ਦੇ ਕਾਗਜ਼ ਹੀ ਫਾੜ ਦਿੱਤੇ, ਆਪਦੇ ਚਰਨਾਂ ਨਾਲ ਜੋੜਿਆ। ਇਹ ਬਾਬਾ ਜੀ ਦਾ ਐਸਾ ਦਰਬਾਰ ਹੈ, ਜਿਹੜਾ ਵੀ ਇੱਥੇ ਸੱਚੇ ਦਰ ਦਰ ਨਾਲ ਭਾਵਨਾ ਦੇ ਨਾਲ ਜੁੜ ਜਾਂਦਾ ਹੈ, ਬਾਬਾ ਜੀ ਬਖਸ਼ਿਸ਼ਾਂ ਕਰਦੇ ਹਨ। ਸੋ ਇਸ ਤਰ੍ਹਾਂ ਆਹੀ ਜਿਹੜਾ ਨਾਨਕਸਰ ਦਰਬਾਰ ਆਪਾਂ ਜਿੱਥੇ ਹਾਜ਼ਰੀਆਂ ਭਰ ਰਹੇ ਦਰਬਾਰ ਵਿੱਚ, ਇਹ ਬਾਬਾ ਜੀ ਨੇ ਜਿਹੜੀ ਨਿਉ ਰੱਖੀ ਹੈ ਉੱਨੀ ਸੌ ਅਠਵੰਜਾ ਦੇ ਵਿੱਚ ਰੱਖੀ ਹੈ। ਬਾਬਾ ਜੀ ਦੇ ਬਹੁਤ ਹੀ ਪਿਆਰ ਵਾਲੇ ਸੰਗੀ ਸਰਦਾਰ ਮਨੋਹਰ ਸਿੰਘ ਜੀ ਜੋ ਥਾਣੇਦਾਰ ਸੀ ਪੁਲਿਸ ਦੇ ਪੁਲਿਸ ਦੇ ਵਿੱਚ, ਉਹ ਬਾਬਾ ਜੀ ਦੇ ਸੰਗੀ ਸੰਗਤ ਕਰਦੇ ਹੈ। ਜਦੋਂ ਇਹ ਸੇਵਾ ਚੱਲ ਰਹੀ, ਕੁਦਰਤ ਵੱਲੋਂ ਉਹਨਾਂ ਦੇ ਘਰ ਵਾਲੀ ਬੀਬੀ ਕੁਲਵੰਤ ਕੌਰ ਬਹੁਤ ਬਿਮਾਰ ਹੋ ਗਏ।
ਪਟਿਆਲੇ ਰਹਿੰਦੇ ਸੀ, ਪਟਿਆਲੇ ਹਸਪੀਟਲ ਵਿੱਚ ਦਾਖਲ ਕਰਵਾ ਦਿੱਤਾ। ਦੋ ਤਿੰਨ ਮਹੀਨੇ ਹੋ ਗਏ, ਬਹੁਤ ਜ਼ਿਆਦਾ ਢਿੱਲੇ ਹੋ ਗਏ ਅਤੇ ਅਰਦਾਸਾਂ ਬਾਬਾ ਜੀ ਦੇ ਚਰਨਾਂ ਵਿੱਚ ਕਰ ਰਹੇ, ਬਾਬਾ ਜੀ ਕਿਰਪਾ ਕਰੋ, ਬਖਸ਼ੋ, ਬਿਮਾਰੀ ਕੱਟੋ, ਸੁੱਖ ਸ਼ਾਂਤੀ ਵਰਤਾਓ, ਮੈਨੂੰ ਠੀਕ ਕਰੋ, ਬੇਨਤੀਆਂ ਕਰੀ ਜਾਂਦੇ। ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਦਾ ਕਲਕੱਤੇ ਪਹੁੰਚੇ ਹੋਏ, ਉੱਥੇ ਸੰਗਤਾਂ ਨੂੰ ਤਾਰ ਰਹੇ ਆ, ਬਾਣੀ ਅਤੇ ਬਾਣੀ ਦੇ ਨਾਲ ਜੋੜ ਰਹੇ ਆ। ਜਦੋਂ ਐਸਾ ਸਮਾਂ ਹੋਇਆ, ਸਰਦਾਰ ਭਦੌੜ ਵਾਲੇ ਸਰਦਾਰ ਜੋਰਾਵਰ ਸਿੰਘ ਜੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਕਲਕੱਤੇ ਪਹੁੰਚ ਜਾਂਦੇ ਆ। ਦੋ ਕੁ ਦਿਨ ਜਦੋਂ ਉਹਨਾਂ ਨੂੰ ਦਰਸ਼ਨ ਕਰਦਿਆਂ ਨੂੰ ਹੋਏ ਤੇ ਬਾਬਾ ਜੀ ਨੇ ਬਚਨ ਕੀਤਾ ਸਰਦਾਰ ਜੋਰਾਵਰ ਸਿੰਘ ਨੂੰ, ਭਦੌੜ ਵਾਲਿਆਂ ਨੂੰ, ਕਹਿੰਦੇ ਜਾ ਕੇ ਬੀਬੀ ਕੁਲਵੰਤ ਕੌਰ ਨੂੰ ਪਟਿਆਲੇ ਕਹੋ ਦਾਖਲ ਹੈ, ਢਿੱਲੀ ਹੈ, ਉਹ ਬਹੁਤ ਅਰਦਾਸਾਂ ਕਰੀ ਜਾਂਦੀ ਹੈ, ਉਹਨਾਂ ਨੂੰ ਕਹੋ ਜਾ ਕੇ ਤੁਸੀਂ ਮਰਦੇ ਨਹੀਂ, ਤੁਹਾਡਾ ਹਜੇ ਸਮਾਂ ਨਹੀਂ ਹੈ, ਸੇਵਾਵਾਂ ਕਰਨੀਆਂ ਨੇ, ਇਸ ਕਰਕੇ ਤੁਸੀਂ ਘਬਰਾਓ ਨਾ, ਇੰਨੀਆਂ ਅਰਦਾਸਾਂ ਨਾ ਕਰੋ। ਸਰਦਾਰ ਜੋਰਾਵਰ ਸਿੰਘ ਜੀ ਆਗਿਆ ਲੈ ਕੇ ਆ ਗਏ। ਪਟਿਆਲੇ ਜਾ ਕੇ ਹਸਪੀਟਲ ਵਿੱਚ ਗਏ, ਉੱਥੇ ਸਰਦਾਰ ਮੋਹਨ ਸਿੰਘ ਮਨੋਹਰ ਸਿੰਘ ਜੀ ਨੂੰ ਅਤੇ ਬੀਬੀ ਨੂੰ ਕਿਹਾ ਕਿ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਮੈਂ ਗਿਆ ਸੀ, ਬਾਬਾ ਜੀ ਨੇ ਇਹ ਸੁਨੇਹਾ ਦਿੱਤਾ, ਬਹੁਤੀਆਂ ਅਰਦਾਸਾਂ ਨਾ ਕਰੋ, ਭਾਣਾ ਮੰਨੋ, ਨਿਤਨੇਮ ਕਰੋ ਅਤੇ ਤੁਸੀਂ ਮਰਦੇ ਨਹੀਂ, ਬਚ ਜਾਵੋਗੇ, ਬਾਬਾ ਜੀ ਨੇ ਸੇਵਾਵਾਂ ਹੋਰ ਲੈਣੀਆਂ ਨੇ। ਇੰਨਾ ਕਹਿ ਕੇ ਤੇ ਕਹਿੰਦਾ ਮੈਂ ਤਾਂ ਹਜੇ ਹੋਰ ਰਹਿਣਾ ਸੀਗਾ, ਤੁਹਾਡਾ ਕਰਕੇ ਮੈਨੂੰ ਆਉਣਾ ਪਿਆ, ਮੈਂ ਹੋਰ ਦਰਸ਼ਨ ਕਰਨੇ ਸੀ, ਚਲਿਆ ਗਿਆ। ਜਦੋਂ ਦੋ ਕੁ ਦਿਨ ਬੀਤੇ, ਸਰਦਾਰ ਮੋਹਨ ਸਿੰਘ ਜੀ ਨੂੰ ਡਾਕਟਰ ਮਨੋਹਰ ਸਿੰਘ ਜੀ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਬੀਬੀ ਬਚਦੀ ਨਹੀਂ, ਇਹ ਥੋੜ੍ਹਾ ਸਮਾਂ ਕੁਝ ਦਿਨ ਹੀ ਬਚੇਗੀ, ਇਸ ਕਰਕੇ ਘਰੇ ਲੈ ਜਾਵੋ, ਘਰੇ ਜਾ ਕੇ ਜੋ ਸੇਵਾ ਹੁੰਦੀ ਆ ਕਰ ਲਓ, ਇਹ ਬਚ ਨਹੀਂ ਸਕਦੀ, ਬਿਮਾਰੀ ਜ਼ਿਆਦਾ ਵੱਧ ਗਈ ਹੈ। ਸਰਦਾਰ ਮਨੋਹਰ ਸਿੰਘ ਜੀ ਰੋਣ ਲੱਗ ਪਏ, ਅੱਖਾਂ 'ਚ ਪਾਣੀ ਆਉਣ ਲੱਗ ਪਿਆ। ਜਦੋਂ ਬੀਬੀ ਨੇ ਦੇਖਿਆ, ਸਰਦਾਰ ਜੀ ਨੂੰ ਕਹਿਣ ਲੱਗੇ ਕੀ ਗੱਲ ਹੈ, ਤੇ ਉਹਨਾਂ ਨੇ ਦੱਸਿਆ ਕਿ ਡਾਕਟਰ ਨੇ ਆਏਂ ਕਿਹਾ, ਨਾਲੇ ਉੱਚੀ ਉੱਚੀ ਰੋਣ ਲੱਗ ਪਏ। ਬੀਬੀ ਕਹਿਣ ਲੱਗੀ ਤੁਹਾਨੂੰ ਬਾਬਾ ਜੀ ਦੇ ਬਚਨਾਂ 'ਤੇ ਵਿਸ਼ਵਾਸ ਨਹੀਂ? ਬਾਬਾ ਜੀ ਨੇ ਕਿਹਾ ਮਰਦੀ ਨਹੀਂ, ਤੇ ਡਾਕਟਰਾਂ ਦਾ ਕੀ ਕਹਿਣਾ, ਬਾਬਾ ਜੀ ਦਾ ਬਚਨ ਸੱਚ ਹੈ, ਸੋ ਇਸ ਕਰਕੇ ਤੁਸੀਂ ਘਬਰਾਓ ਨਾ, ਮੈਨੂੰ ਘਰੇ ਲੈ ਚੱਲੋ। ਘਰੇ ਆ ਗਏ, ਉੱਧਰੋਂ ਬਾਬਾ ਜੀ ਨਾਨਕਸਰ ਆ ਗਏ ਇੱਥੇ। ਫਿਰ ਬਾਬਾ ਜੀ ਨੂੰ ਇੱਥੇ ਨਾਨਕਸਰ ਵਿਖੇ ਬੀਬੀ ਨੂੰ ਗੱਡੀ ਦੇ ਵਿੱਚ ਲੈ ਕੇ ਆਏ, ਚੱਲ ਫਿਰ ਵੀ ਨਹੀਂ ਸੀ ਸਕਦੀ, ਜ਼ਿਆਦਾ ਬਿਮਾਰ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਇੱਥੇ ਮੱਥਾ ਟਿਕਾਇਆ, ਆ ਕੇ ਨਮਸਕਾਰ ਕੀਤੀ, ਬਾਬਾ ਜੀ ਕਿਰਪਾ ਕਰੋ। ਬਾਬਾ ਜੀ ਨੇ ਹੁਕਮ ਕੀਤਾ ਕਿ ਸਟੇਜ ਦੇ ਸਰੋਵਰ ਦੇ ਗੇਟ ਦੇ ਬਾਹਰਲੇ ਪਾਸੇ ਉੱਥੇ ਹੋਰ ਬੀਬੀ ਵੀ ਆ ਰਹਿੰਦੀਆਂ ਨੇ, ਮਾਈ ਚਤਰ ਕੌਰ ਜੀ, ਬੀਬੀ ਮਹਾਤਣੀ ਜੀ, ਉਹਨਾਂ ਕੋਲ ਇਹਨਾਂ ਨੂੰ ਉੱਥੇ ਰਿਹਾਇਸ਼ ਕਰ ਦਿਓ ਤੇ ਠਹਿਰੋ ਇੱਥੇ ਕੁਛ ਦਿਨ। ਇਸ ਤਰ੍ਹਾਂ ਉਹਨਾਂ ਨੂੰ ਠਹਿਰ ਗਏ ਇੱਥੇ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸਾਢੇ ਬਾਰਾਂ ਵਜੇ ਇਸ਼ਨਾਨ ਕਰ ਫਿਰ ਕੋਕਾ ਕੋਲਾ ਛਕਦੇ ਹੁੰਦੇ ਸੀ, ਜੋ ਠੰਡੇ ਚੱਲ ਰਹੇ ਸੀ ਉਸ ਵੇਲੇ। ਬਾਬਾ ਜੀ ਨੇ ਸਾਢੇ ਬਾਰਾਂ ਵਜੇ ਇਸ਼ਨਾਨ ਕਰਕੇ ਕੁਛ ਨਿਤਨੇਮ ਕਰਕੇ ਕੋਕਾ ਕੋਲਾ ਛਕਿਆ ਅਤੇ ਕੁਝ ਬੀਬੀ ਨੂੰ ਬਾਬਾ ਸਾਧੂ ਸਿੰਘ ਜੀ ਨੂੰ ਕਹਿ ਕੇ ਬੀਬੀ ਕੋਲੇ ਭੇਜ ਦਿੱਤਾ ਕਿ ਆਹ ਸੀਤ ਪ੍ਰਸਾਦ ਗੁਰੂ ਸਾਹਿਬ ਨੂੰ ਭੋਗ ਲੱਗਿਆ ਹੋਇਆ, ਛਕਾ ਦਿਓ।
ਜਦੋਂ ਉਹ ਕੋਕਾ ਕੋਲਾ ਛਕਿਆ, ਬੀਬੀ ਨੂੰ ਸ਼ਾਂਤੀ ਆ ਗਈ, ਕੁਛ ਹੌਸਲਾ ਹੋਇਆ ਕਿ ਮੈਨੂੰ ਹੁਣ ਕੁਛ ਫਰਕ ਪਿਆ ਹੈ। ਦੋ ਕੁ ਦਿਨ ਲੰਘੇ, ਇਸੇ ਤਰ੍ਹਾਂ ਬਾਬਾ ਜੀ ਰੋਜ਼ ਹੀ ਕੋਕਾ ਕੋਲਾ ਭੇਜਦੇ ਆ, ਬੀਬੀ ਠੀਕ ਹੋ ਰਹੀ ਹੈ। ਬੀਬੀ ਨੇ ਫਿਰ ਸਰਦਾਰ ਮੋਹਨ ਸਿੰਘ ਨੂੰ ਕਿਹਾ ਕਿ ਤੁਸੀਂ ਹੁਣ ਜਾ ਕੇ ਕੁਝ ਡਿਊਟੀ ਤੇ ਜਾਓ, ਉੱਥੇ ਹਾਜ਼ਰੀ ਭਰੋ ਤੇ ਚਾਰ ਦਿਨ ਲਾ ਆਓ ਬਾਬਾ ਜੀ ਤੋਂ ਆਗਿਆ ਲੈ ਕੇ ਤੇ ਫਿਰ ਆ ਜਿਓ। ਸਰਦਾਰ ਮਨੋਹਰ ਸਿੰਘ ਜੀ ਬਾਬਾ ਜੀ ਤੋਂ ਆਗਿਆ ਲੈ ਕੇ ਚਲੇ ਗਏ, ਥਾਣੇ ਦੇ ਵਿੱਚ ਹਾਜ਼ਰੀ ਭਰੀ। ਚਾਰ ਕੁ ਦਿਨਾਂ ਬਾਅਦ ਜਦੋਂ ਆਇਆ, ਇਸੇ ਦਰਬਾਰ ਦੀ ਸੇਵਾ ਚੱਲ ਰਹੀ ਹੈ, ਰੋੜੀ ਕੁੱਟ ਰਹੀ ਹੈ, ਵਿੱਚ ਰੋੜੀ ਪਟੀਸ਼ਨ ਭਰਿਆ ਜਾ ਰਿਹਾ ਹੈ। ਬੀਬੀ ਨੇ ਜਦੋਂ ਪੰਜ ਛੇ ਦਿਨ ਬਾਬਾ ਜੀ ਨੇ ਇਸ ਤਰ੍ਹਾਂ ਸ਼ੀਤ ਪ੍ਰਸਾਦ ਭੇਜਿਆ ਤੇ ਬਾਬਾ ਬੀਬੀ ਠੀਕ ਹੋ ਰਹੀ ਹੈ ਅਤੇ ਇੱਥੇ ਦਰਸ਼ਨ ਕਰਨ ਵਾਸਤੇ ਆ ਗਈ। ਸੰਗਤਾਂ ਰੋੜੀ ਚੱਕ ਕੇ ਸਿੱਟ ਰਹੀਆਂ ਨੇ ਕੜਾਹੀਆਂ ਦੇ ਵਿੱਚ, ਬੀਬੀ ਨੇ ਵੀ ਥੋੜ੍ਹੀ ਜਿਹੀ ਰੋੜੀ ਪਾ ਕੇ ਬੱਠਲ ਦੇ ਵਿੱਚ ਚੱਕ ਕੇ ਉਹ ਵੀ ਸੁੱਟਣ ਲੱਗ ਗਈ। ਅਚਾਨਕ ਹੀ ਸਰਦਾਰ ਮਨੋਹਰ ਸਿੰਘ ਜੀ ਆ ਗਏ। ਜਦੋਂ ਜਾ ਕੇ ਕਮਰੇ 'ਚ ਦੇਖਿਆ ਬੀਬੀ ਹੈ ਨਹੀਂ, ਘਬਰਾ ਗਏ, ਕੀ ਗੱਲ, ਕਿੱਥੇ ਗਈ। ਜਦੋਂ ਇੱਥੇ ਆ ਕੇ ਦੇਖਿਆ, ਬੀਬੀ ਦੇਖੀ, ਬੀਬੀ ਨੇ ਸਿਰ ਤੇ ਚੱਕਿਆ ਬੱਠਲ ਰੋੜੀ ਦਾ ਤੇ ਸੇਵਾ ਕਰ ਰਹੀ ਹੈ। ਬਾਬਾ ਜੀ ਕੋਲੇ ਖੜੇ ਆ, ਬਾਬਾ ਜੀ ਨੂੰ ਨਮਸਕਾਰ ਕੀਤੀ, ਬਾਬਾ ਜੀ ਨੂੰ ਬੇਨਤੀ ਕੀਤੀ, ਸਰਦਾਰ ਪਾਤਸ਼ਾਹ ਬੜੀ ਕਿਰਪਾ ਕੀਤੀ ਤੁਸੀਂ। ਬਾਬਾ ਜੀ ਕਹਿਣ ਲੱਗੇ, ਭਾਈ ਗੁਰਮੁਖਾਂ ਵਾਸਤੇ, ਕਈਆਂ ਵਾਸਤੇ ਇਹ ਸਾਨੂੰ ਸੇਵਾ ਚਲਾਉਣੀ ਪੈਂਦੀ ਹੈ। ਸੋ ਇਸ ਤਰ੍ਹਾਂ ਬਾਬਾ ਜੀ ਨੇ ਅੱਜ ਫਿਰ ਬਾਬਾ ਜੀ ਨੇ ਉਹ ਐਸੀ ਕਿਰਪਾ ਕੀਤੀ, ਬਹੁਤ ਸਾਲ ਬਾਅਦ ਬਾਬਾ ਜੀ ਤੋਂ ਵੀ ਬਾਅਦ ਵੀ ਇਹ ਨਾਨਕਸਰ ਦੀ ਸੰਗਤ ਕਰਦੇ ਰਹੇ, ਸੇਵਾਵਾਂ ਕਰਦੇ। ਸੋ ਐਸੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਬੇਅੰਤ ਸਾਖੀਆਂ ਨੇ, ਜਿਹੜਾ ਵੀ ਬਾਬਾ ਜੀ ਦੇ ਚਰਨਾਂ ਨੂੰ ਜੁੜ ਗਿਆ, ਆਸਰਾ ਲੈ ਲਿਆ, ਬਾਬਾ ਜੀ ਦੇ ਬਚਨਾਂ ਨੜਿਨਵੇਂ ਮੌਤਾਂ ਮਹਾਂਪੁਰਖ ਟਾਲ ਦਿੰਦੇ ਹਨ ਅਤੇ ਇੱਕ ਤਾਂ ਜੋ ਪਰਮਾਤਮਾ ਕੁਦਰਤ ਹੈ ਉਹ ਆਉਣੀ ਹੀ ਹੁੰਦੀ ਹੈ। ਸੋ ਇਸ ਤਰ੍ਹਾਂ ਬਾਬਾ ਜੀ ਨੇ ਬੇਅੰਤ ਸੰਗਤਾਂ ਦੀਆਂ ਮੌਤਾਂ ਟਾਲੀਆਂ, ਜੀਵਨ ਦਾਨ ਦਿੱਤੇ। ਐਸੇ ਮਹਾਨ ਪਰਉਪਕਾਰ ਬਾਬਾ ਜੀ ਦੇ ਕਵੀ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਕਵਿਤਾ ਨੂੰ ਇਸ ਤਰ੍ਹਾਂ ਸਰਵਣ ਕਰੋ। ਆਇਆ ਆਪ ਇਸ ਜੱਗ ਨੂੰ ਸੁਧਾਰਨੇ, ਬੇੜੇ ਭਗਤ ਗਰੀਬਾਂ ਦੇ ਜੋ ਤਾਰਨੇ, ਜਾਈਏ ਆਪ ਜੀ ਤੋਂ ਸਦਾ ਬਲਿਹਾਰਨੇ, ਜੋ ਵੀ ਮੰਗਿਆ ਕਿਸੇ ਨੇ ਸੋਈ ਦਿੱਤਾ ਦਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਜਿਹਨੇ ਆਪ ਦੀ ਤਕਾਲੀ ਕੇਰਾਂ ਓਟ ਜੀ, ਕੰਮ ਕਰ ਦਿੱਤੇ ਉਹਦੇ ਸਾਰੇ ਲੋਟ ਜੀ, ਕਿਸੇ ਗੱਲ ਦੀ ਨਾ ਰਹਿਣ ਦਿੱਤੀ ਤੋਟ ਜੀ। ਤੁਸੀਂ ਜਨਮਾਂ ਜੁਗਾਂ ਦੀ ਮੇਟੀ ਭੁੱਖ ਨੰਗ ਜੀ, ਸੋਹਣਾ ਨਾਮ ਦਾ ਚਿੜਾ ਤਾਂ ਮਨਾ ਤਾਈਂ ਰੰਗ ਜੀ, ਸੋਹਣਾ ਨਾਮ ਦਾ ਚਿੜਾ ਤਾਂ ਮਨਾ ਤਾਈਂ ਰੰਗ ਜੀ।
ਤੱਕਿਆ ਸਾਹਮਣੇ ਜੋ ਨਾਲ ਇਹਨਾਂ ਅੱਖਾਂ ਦੇ, ਜਿਹੜੇ ਬੰਦੇ ਸੀਗੇ ਕੌਡੀਆਂ ਤੇ ਕੱਖਾਂ ਦੇ, ਕਰ ਕਿਰਪਾ ਬਣਾ ਤੇ ਤੁਸੀਂ ਲੱਖਾਂ ਦੇ, ਵਿੱਚ ਦੁਨੀਆ ਦੇ ਮਿਲੇ ਸੁੱਖ ਸੋਭਾ ਮਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਜਿਹੜੇ ਘੇਰੇ ਸੀਗੇ ਭਾਰੀ ਦੁੱਖ ਰੋਗ ਨੇ, ਤੋੜੇ ਦੁੱਖ ਸਭ ਕਰਤੇ ਅਰੋਗ ਨੇ, ਕਰ ਕਿਰਪਾ ਮਿਟਾ ਤੇ ਸਭ ਸੋਗ ਨੇ।
ਸੌਖੇ ਕਰ ਦਿੱਤੇ ਸੀਗੇ ਜਿਹੜੇ ਅਤੀ ਤੰਗ ਜੀ। ਸੋਹਣਾ ਨਾਮ ਦਾ ਚੜਾ ਤਾਂ ਮਨਾ ਤਾਈਂ ਰੰਗ ਜੀ, ਸੋਹਣਾ ਨਾਮ ਦਾ ਚੜਾ ਤਾਂ ਮਨਾ ਤਾਈਂ ਰੰਗ ਜੀ।
ਲੱਖਾਂ ਰੂਹਾਂ ਸੀ ਜੋ ਫੇਰਨ ਸਰਾਫੀਆਂ, ਤੇਰੇ ਦਰ ਉੱਤੋਂ ਮਿਲੀਆਂ ਜੋ ਮਾਫੀਆਂ। ਇਸ ਘਰ ਵਿੱਚ ਹੋਈਆਂ ਇਨਸਾਫੀਆਂ, ਸਭ ਕਰ ਤੇ ਖਤਮ ਰੋਗਾਂ ਵਾਲੇ ਘਾਨ ਜੀ। ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਕੀਤੇ ਔਗਣ ਨਾ ਕਿਸੇ ਦੇ ਚਤਾਰੇ ਜੀ, ਵੱਡੇ ਵੱਡੇ ਪਾਪੀ ਮੇਰਾ ਘਰ ਤਾਰੇ ਜੀ। ਜਾਈਏ ਆਪ ਜੀ ਤੋਂ ਬਾਰੇ ਬਲਿਹਾਰੇ ਜੀ, ਹੋਵੇ ਦੁਨੀਆ ਹੈਰਾਨ ਦੇਖ ਕੇ ਤੇ ਦੰਗ ਜੀ। ਸੋਹਣਾ ਨਾਮ ਦਾ ਚੜਾ ਤਾਂ ਮਨਾ ਤਾਈਂ ਰੰਗ ਜੀ, ਸੋਹਣਾ ਨਾਮ ਦਾ ਚੜਾ ਤਾਂ ਮਨਾ ਤਾਈਂ ਰੰਗ ਜੀ।
ਬੜਾ ਕੀਤਾ ਤੁਸੀਂ ਅੰਮ੍ਰਿਤ ਸੰਚਾਰ ਜੀ, ਛਕਾਇਆ ਅੰਮ੍ਰਿਤ ਜਾਣੋ ਖੰਡੇ ਧਾਰ ਜੀ। ਕੀਤੇ ਖਾਲਸੇ ਜੋ ਤਿਆਰ ਬਰ ਤਿਆਰ ਜੀ, ਸਿੰਘ ਗੁਰੂ ਦੇ ਸਜਾਏ ਝਾੜੀ ਖੰਡੇ ਪਾਨ ਜੀ। ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਮੋਹ ਲਿਆ ਦੁਨੀਆ ਨੂੰ ਸੱਚੇ ਤੇਰੇ ਪਿਆਰ ਨੇ, ਚੇਤੇ ਆਉਂਦੇ ਤੇਰੇ ਭਾਰੇ ਉਪਕਾਰ ਨੇ। ਗੇਜਾ ਸਿੰਘ ਤੇ ਤੋਂ ਸਦਾ ਬਲਿਹਾਰ ਨੇ, ਗੇਜਾ ਸਿੰਘ ਤੇ ਤੋਂ ਸਦਾ ਬਲਿਹਾਰ ਨੇ। ਸਦਾ ਭਾਵਨਾ ਦੀ ਖੈਰ ਤੇ ਤੋਂ ਰਹੇ ਮੰਗ ਜੀ। ਸੋਹਣਾ ਨਾਮ ਦਾ ਚੜਾ ਤਾਂ ਮਨਾ ਤਾਈਂ ਰੰਗ ਜੀ, ਸੋਹਣਾ ਨਾਮ ਦਾ ਚੜਾ ਤਾਂ ਮਨਾ ਤਾਈਂ ਰੰਗ ਜੀ।